ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਨਵੇਂ ਵਲੌਗ ਵਿੱਚ। ਤੇ ਅੱਜ ਅਸੀਂ ਦਿਖਾ ਰਹੇ ਹਾਂ ਜੀ ਆਪਣੇ ਸਕੂਲ ਦੇ ਫੰਕਸ਼ਨ ਦੀ ਤਿਆਰੀ। ਸਾਡੇ ਸਕੂਲ 'ਚ ਗਿਆਰਾਂ ਤਰੀਕ ਨੂੰ, ਗਿਆਰਾਂ ਜਨਵਰੀ ਨੂੰ ਫੰਕਸ਼ਨ ਹੋਣਾ, ਸੋ ਉਹਦੀ ਤਿਆਰੀ ਚੱਲ ਰਹੀ ਆ। ਬੱਚੇ ਗਰੁੱਪ ਬਣਾ ਕੇ ਡਾਂਸ ਕਰ ਰਹੇ ਨੇ, ਕਿਉਂਕਿ ਬਾਹਰੋਂ ਅਧਿਆਪਕ ਆਏ ਨੇ ਇਹ ਡਾਂਸ ਕਰਾਉਣ ਵਾਸਤੇ। ਤੇ ਸਾਰੇ ਬੱਚੇ, ਕੁਝ ਬੱਚੇ ਅਜੇ ਕਲਾਸਾਂ 'ਚ, ਕੁਝ ਡਾਂਸ ਕਰਕੇ ਚਲੇ ਗਏ ਆ। ਤੇ ਗਿਆਰਾਂ ਜਨਵਰੀ ਨੂੰ ਸਾਡੇ ਸਕੂਲ 'ਚ ਜਿਹੜਾ ਫੰਕਸ਼ਨ ਹੋਣਾ।
ਸਰ, ਇਹ ਫੰਕਸ਼ਨ annual function ਹੋ ਰਿਹਾ ਵਾ ਇਹ ਗਿਆਰਾਂ ਤਰੀਕ ਨੂੰ।
ਸਕੂਲ ਦਾ ਨਾਮ ਦੱਸੋ ਆਪਣੇ ਦਾ।
Shri Guru Arjan Dev day boarding school. ਹਾਂਜੀ।
ਪਿੰਡ ਨਵਾਂ ਪਿੰਡ?
ਹਾਂਜੀ, ਨਵਾਂ ਪਿੰਡ।
ਬੰਡਾਲਾ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਪਾਰਟਿਸਿਪੇਟ ਕਰ ਰਹੇ ਕਿਸੇ ਚੀਜ਼ 'ਚ?
Yes sir.
ਕਾਹ 'ਚ?
ਗਿੱਧਾ ਤੇ ਇੱਕ ਸਰ ਰੋਲ ਪਲੇ ਆ, ਮੇਰਾ ਮਾਂ ਵਾ ਉਹਦੇ ਵਿੱਚ ਮੈਂ, ਤੇ ਇੱਕ ਸਿੰਗਿੰਗ ਆ।
ਗਾਣਾ ਕਿਹੜਾ ਵਾ?
ਅਹ ਗਾਣਾ ਸਰ ਮਿਰਜ਼ਾ।
ਮਿਰਜ਼ਾ।
ਹਾਂਜੀ।
ਤੇ ਤੁਸੀਂ ਕੀ ਕਰ ਰਹੇ?
ਗਿੱਧਾ ਸਰ।
ਗਿੱਧਾ, ਗਿੱਧੇ ਦੇ ਵਿੱਚ ਠੀਕ ਆ। ਸਾਡੇ ਬੱਚੇ ਜਿਹੜੇ ਆ, ਖਾਸ ਕਰਕੇ ਗਿੱਧੇ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਆ, ਪਲੱਸ ਬਾਰ੍ਹਵੀਂ ਕਲਾਸ ਦੇ ਬੱਚੇ। ਹਾਂਜੀ, ਦੱਸੋ ਬੇਟਾ ਕੁਝ।
ਅਸੀਂ ਲੰਗਰ ਵੰਡੇ ਚੱਲੇ ਸਰ। ਅੱਜ ਬਾਰ੍ਹਵੀਂ ਕਲਾਸ ਦੀਆਂ ਕੁੜੀਆਂ ਨੇ ਲਾਇਆ ਰੰਗਾ ਰੰਗ ਪ੍ਰੋਗਰਾਮ।
ਅੱਛਾ, ਤੇ ਕਾਹਦੇ ਕਾਹਦੇ ਵਿੱਚ ਪਾਰਟਿਸਿਪੇਟ ਕਾਹ 'ਚ ਕੀਤਾ?
ਗਿੱਧਾ। ਗਿੱਧਾ।
ਗਿੱਧਾ ਕੱਲਾ ਹੋਰ? ਠੀਕ ਹੈ, ਇਹ ਬੱਚੇ ਗਿੱਧੇ।
ਪੁੱਛੋ ਪੁੱਛੋ ਨਾ।
ਅਰਪਨਦੀਪ ਕੌਰ, ਇਹ ਕਾਹ 'ਚ ਪਾਰਟਿਸਿਪੇਟ ਕਰ ਰਹੀ ਹੈ?
ਆਰਮੀ ਥੀਮ ਸਾਡੀ ਕਲਾਸ ਦਾ।
ਆਰਮੀ ਥੀਮ।
ਹਾਂਜੀ।
ਅੱਛਾ। ਸੋ ਇਸ ਸਕੂਲ ਦਾ ਨਾਮ ਹੈ ਗੁਰੂ ਅਰਜਨ ਦੇਵ ਡੇ ਬੋਰਡਿੰਗ ਸਕੂਲ, ਨਵਾਂ ਪਿੰਡ ਬੰਡਾਲਾ, ਜ਼ਿਲ੍ਹਾ ਅੰਮ੍ਰਿਤਸਰ। ਗਿਆਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹ ਪ੍ਰੋਗਰਾਮ ਹੋਣਾ ਜਿਹੜਾ ਉਹ ਲਿਖਿਆ। ਥੋੜ੍ਹੇ ਦਿਨ ਹੀ ਰਹਿ ਗਏ ਨੇ, ਬਸ ਸੱਤ ਅੱਠ ਦਿਨ। ਤੇ ਬੱਚੇ ਤਿਆਰੀ ਕਰ ਰਹੇ ਨੇ ਇਸ ਰੰਗਾ ਰੰਗ ਪ੍ਰੋਗਰਾਮ ਦੀ। ਤੇ ਦੇਖਦੇ ਹਾਂ, ਕਿਉਂਕਿ ਬੱਚੇ ਆਪਣਾ ਜ਼ੋਰ ਲਾ ਰਹੇ ਨੇ, ਬਾਹਰੋਂ ਅਧਿਆਪਕ ਆਏ ਨੇ ਜਿਹੜੇ ਇਹਨਾਂ ਨੂੰ ਸਿਖਾ ਰਹੇ ਨੇ। ਤੇ ਇੱਕ ਗੱਲ ਹੋਰ, ਇਸ ਵੀਡੀਓ ਦੀ ਜਿਹੜੀ ਮੈਂ ਆਵਾਜ਼ ਜਿਹੜੀ ਆ ਬੰਦ ਕੀਤੀ, ਕਿਉਂਕਿ ਬੱਚਿਆਂ ਨੇ Song ਲਾਏ ਨੇ ਤੇ Song ਦਾ ਤੁਹਾਨੂੰ ਪਤਾ ਕਾਪੀਰਾਈਟ ਆ ਜਾਂਦਾ, ਇਸ ਕਰਕੇ ਮੈਂ ਉਹ ਆਵਾਜ਼ ਬੰਦ ਕੀਤੀ ਹੋਈ ਆ।
ਸਾਰੇ ਜਣੇ ਸਾਡੇ ਸਰ ਨੂੰ ਪਿਆਰ ਦੇਵੋ।
ਲਾਈਕ ਕਰੋ, ਸ਼ੇਅਰ ਕਰੋ।
ਸਰ ਨੂੰ ਲਾਈਕ ਨਾ ਕਰੋ, ਸਰ ਦੇ ਚੈਨਲ ਨੂੰ ਲਾਈਕ ਕਰੋ।
ਚੈਨਲ ਲਾਈਕ
ਕਰੋ, ਕਮੈਂਟ ਕਰੋ।
ਚੈਨਲ ਦਾ ਨਾਮ ਹੀ ਦੱਸੋ।
ਹਾਂ, P S K B vlogs.
Channel ਨੂੰ
ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ ਵੱਧ ਤੋਂ ਵੱਧ।
ਕਿਹੜੀ ਚੀਜ਼ 'ਚ ਪਾਰਟਿਸਿਪੇਟ ਕੀਤਾ ਪੁੱਤ? ਕਲਾਸ ਕਿਹੜੀ ਆ? ਦਸਵੀਂ ਕਲਾਸ। ਭੰਗੜਾ ਸਾਰੀਆਂ ਕੁੜੀਆਂ ਇਕੱਠੀਆਂ? ਠੀਕ ਆ, ਤੂੰ ਵੀ ਨਾਲ ਹੀ ਇਹਨਾਂ ਦੇ? ਠੀਕ ਆ।
ਇਹਨੇ ਮੈਰਿਟ ਲੈਣੀ।
ਇਹ ਟੌਪਰ ਹੈ ਕੁੜੀਆਂ ਸਾਡੇ ਸਕੂਲ ਦੀਆਂ। ਇੱਕ ਆ ਵੇ, ਇਹਦੇ ਤੇ ਤਾਂ ਮੈਨੂੰ ਯਕੀਨ ਨਹੀਂ ਵੀ ਭੰਗੜਾ ਪਾਊਗੀ, ਪਰ ਇਹਨੇ ਪਾਇਆ ਵਧੀਆ।
ਬੜਾ ਘੈਂਟ ਪਾਉਂਦੀ ਆ।
ਸੋ ਗਿਆਰਾਂ ਤਰੀਕ ਨੂੰ ਵੇਖਦੇ ਹਾਂ ਜੀ ਮਾਹੌਲ ਚਾਲ ਰੰਗਾ ਰੰਗ ਪ੍ਰੋਗਰਾਮ ਦਾ, ਤੇ ਤੁਸੀਂ ਵੀ ਆਇਓ ਸਾਰੇ। ਗਿਆਰਾਂ ਤਰੀਕ ਦਿਨ ਮੇਰੇ ਖਿਆਲ ਵੀਰਵਾਰ ਬਣਦਾ ਵਾ, ਗਿਆਰਾਂ ਇੱਕ ਦੋ ਹਜ਼ਾਰ ਚੌਵੀ। ਤੇ ਮਿਲਦੇ ਹਾਂ ਜੀ ਫਿਰ ਅਗਲੇ ਕਿਸੇ ਵਲੌਗ ਵਿੱਚ, ਤੇ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਤੁਹਾਡੇ ਜੀ।